ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ, ਵਡਭਾਗੀ ਹੋ, ਧੰਨਤਾ ਦੇ ਯੋਗ ਹੋ। ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਕਹਿੰਦੇ ਉਹੀ ਮਨੁੱਖ, ਉਹ ਇਨਸਾਨ, ਉਹ ਜੀਵ। ਹੋਰ ਪੰਕਤੀ ਆਪਾਂ ਸਭ ਨੂੰ ਯਾਦ ਨੇ, ਪੜ੍ਹਦੇ ਹਾਂ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੁ। ਕਹਿੰਦੇ ਜਿੱਥੇ ਬੈਠ ਕੇ ਮਨੁੱਖ ਚੰਗਾ ਲੱਗਦਾ ਹੈ, ਸੋਹਣਾ ਲੱਗਦਾ ਹੈ, ਉਸ ਹਜ਼ੂਰੀ ਵਿੱਚ, ਉਸ ਗੁਰੂ ਕੋਲ, ਉਸ ਮੁਰਸ਼ਿਦ ਕੋਲ ਬੈਠਣਾ ਚਾਹੀਦਾ। ਹੁਣ ਸੋਹਣਾ ਚੰਗਾ ਮਨੁੱਖ ਤੇ ਆਪਣੇ ਗੁਰੂ ਕੋਲ ਬੈਠਾ ਹੀ ਲੱਗੇਗਾ ਨਾ। ਗੁਰੂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਕੋਲ ਬੈਠਿਆਂ ਭਾਈ ਤੇਰੀ ਸੋਭਾ ਹੁੰਦੀ ਹੈ, ਚੰਗਾ ਲੱਗਦਾ ਹੈ। ਜਦੋਂ ਤੂੰ ਮਨ ਕਰਕੇ ਵੀ, ਤਨ ਕਰਕੇ ਵੀ, ਸਰੀਰ ਕਰਕੇ ਵੀ, ਮਨ ਕਰਕੇ ਵੀ ਆਪਣੇ ਗੁਰੂ ਕੋਲ ਬੈਠੇਗਾ, ਫਿਰ ਸੇਈ ਸੁੰਦਰ ਸੋਹਣੇ, ਕਹਿੰਦੇ ਉਹ ਮਨੁੱਖ ਸੋਹਣੇ ਲੱਗਦੇ ਨੇ, ਸੁੰਦਰ ਨੇ, ਚੰਗੇ ਨੇ। ਸਾਧ ਸੰਗ ਜਿਨ ਬਹਿਣੇ, ਜਿਹੜੇ ਸਾਧ ਸੰਗਤ ਵਿੱਚ ਜਾ ਕੇ ਜੁੜਦੇ ਨੇ, ਸਤ ਸੰਗਤ ਵਿੱਚ ਜਾ ਕੇ ਸੰਗਤ ਨਾਲ ਮਿਲ ਕੇ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਵੈਸੇ ਸਭਾ ਵਸਾਈ। ਕਿੰਨੀਆਂ ਪੰਕਤੀਆਂ ਗੁਰਬਾਣੀ ਦੀਆਂ ਸਤ ਸੰਗਤ ਨਾਲ ਜੁੜ ਕੇ ਨਾਮ ਜਪਣ ਦੀਆਂ, ਸੰਗਤ ਵਿੱਚ ਮਿਲ ਕੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਨ ਦੀ ਪ੍ਰਥਾ ਏ। ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਉਪਦੇਸ਼, ਗਿਆਨ, ਸਿੱਖਿਆ ਬਖਸ਼ਿਸ਼ ਕੀਤੀ ਹੈ।
ਕਹਿੰਦੇ ਉਹ ਮਨੁੱਖ, ਉਹ ਜੀਵ, ਉਹ ਇਨਸਾਨ ਭਲੇ ਨੇ ਜਿਹੜੇ ਸੰਗਤ ਵਿੱਚ ਜੁੜਦੇ ਨੇ, ਜਿਹੜੇ ਆਪਣੇ ਮਾਲਕ ਦੀ ਯਾਦ ਸੰਗਤ ਨਾਲ ਜੁੜ ਕੇ ਉਹ ਮਾਲਕ ਦੀ ਆਰਾਧਨਾ ਕਰਦੇ ਨੇ। ਉਹ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼, ਰਹਿਮਤ, ਦਇਆ ਕਰਦੇ ਨੇ। ਫਿਰ ਉਹ ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਦਾਨ ਕਰਦੇ ਨੇ। ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ, ਦਇਆ ਹੁੰਦੀ ਹੈ। ਸਾਧ ਸੰਗ ਜਿਨ ਬਹਿਣੇ, ਕਿਉਂਕਿ ਅੱਜ ਦੇ ਸਮੇਂ ਵਿੱਚ ਬੜੀ ਥਾਂ ਤੇ ਮਨੁੱਖ ਬੈਠ ਜਾਵੇਗਾ, ਪਰ ਸਾਧ ਸੰਗਤ ਵਿੱਚ ਬੈਠਣਾ ਆਉਣਾ, ਸਾਧ ਸੰਗਤ ਵਿੱਚ ਬੈਠ ਕੇ ਰੱਬ ਦੇ ਘਰ ਦੀਆਂ ਗੱਲਾਂ, ਜੱਗ ਦੀਆਂ ਗੱਲਾਂ ਤੇ ਸੁਣ ਲੈਣੀਆਂ ਬੜੀਆਂ ਸੌਖੀਆਂ ਨੇ, ਪਰ ਰੱਬ ਦੇ ਘਰ ਦੀਆਂ ਗੱਲਾਂ ਸੁਣਨੀਆਂ, ਗੱਲਾਂ ਕਰਨੀਆਂ, ਚੰਗੀਆਂ ਲੱਗਣੀਆਂ, ਇਹ ਭਾਗਾਂ ਵਾਲਿਆਂ ਦੇ ਹਿੱਸੇ ਹੁੰਦੀਆਂ ਨੇ, ਜਿਹੜੇ ਮਾਲਕ ਦੀ ਵਡਿਆਈ, ਮਾਲਕ ਦੀ ਉਸਤਤ ਕਰਦੇ ਨੇ। ਫਿਰ ਉਹਦੇ ਨਾਲ ਸੱਚੇ ਪਾਤਸ਼ਾਹ ਕਹਿੰਦੇ ਤੇਰੀ ਜ਼ਿੰਦਗੀ ਦੇ ਵਿੱਚ ਜਿਹੜੀ ਜ਼ਿੰਦਗੀ, ਜਿਹੜਾ ਜੀਵਨ, ਜਿਹੜਾ ਜ਼ਿੰਦਗੀ ਦਾ ਤੇਰਾ ਸਫ਼ਰ ਚੱਲ ਰਿਹਾ, ਉਹਦੇ ਵਿੱਚ ਸੱਚੇ ਪਾਤਸ਼ਾਹ ਜੀ ਫਿਰ ਸਹਾਈ ਹੋਣ ਲੱਗ ਜਾਂਦੇ ਨੇ, ਮਦਦਗਾਰ ਬਣਨਾ ਸ਼ੁਰੂ ਕਰ ਦਿੰਦੇ ਨੇ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੇਰੀ ਸਹਾਇਤਾ, ਤੇਰੀ ਮਦਦ, ਤੇਰੇ ਰੱਖਿਆਕਾਰ ਮਾਲਕ ਬਣਨਾ ਸ਼ੁਰੂ ਕਰ ਦਿੰਦੇ ਨੇ। ਪਤਾ ਨਹੀਂ ਕਿਹੜੇ ਢੰਗ, ਕਿਹੜੇ ਤਰੀਕੇ ਦੁਆਰਾ, ਪਤਾ ਨਹੀਂ ਉਹ ਮਾਲਕ ਜੀ ਕਿਹੜਾ ਰੂਪ ਧਾਰ ਲੈਂਦੇ। ਪਰ ਕਈ ਵਾਰ ਸਾਡੇ ਯਤਨ ਕੀਤੇ ਬੇਅਰਥ ਚਲੇ ਜਾਂਦੇ ਨੇ, ਮਾਲਕ ਪਤਾ ਨਹੀਂ ਕਿਹੜੇ ਢੰਗ ਦੁਆਰਾ ਸਾਡਾ ਭਲਾ ਕਰਦੇ ਨੇ। ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਅੱਜ ਦੇ ਸ਼ਲੋਕ ਵਿੱਚ ਵਚਨ ਕਰਦੇ ਨੇ, ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਹੁਣ ਇਹਦੇ ਕੀ ਅਰਥ ਕਰਾਂਗੇ ਆਪਾਂ? ਹੁਣ ਇਹਨਾਂ ਪੰਕਤੀਆਂ ਦੇ ਕੀ ਅਰਥ ਕਰਾਂਗੇ? ਹੁਣ ਸਾਰੀ ਦੁਨੀਆ ਸੁੱਖਾਂ ਵਾਸਤੇ ਯਤਨ ਕਰਦੇ ਆਪਾਂ, ਸੁੱਖਾਂ ਵਾਸਤੇ ਘਰ ਬਣਾਉਂਦੇ ਹਾਂ, ਸੁੱਖਾਂ ਵਾਸਤੇ ਘਰ ਵਿੱਚ ਵਰਤੋਂ ਕਰਨ ਵਾਲੀਆਂ ਚੀਜ਼ਾਂ ਲਿਆਉਂਦੇ ਹਾਂ, ਸੁੱਖਾਂ ਵਾਸਤੇ ਸਰੀਰ ਦੇ ਗਰਮੀ ਸਰਦੀ ਦੇ ਬਸਤਰ ਪਹਿਨਦੇ ਹਾਂ ਸੁੱਖਾਂ ਵਾਸਤੇ, ਸਰੀਰ ਨੂੰ ਖੁਰਾਕ ਦਿੰਦੇ ਹਾਂ ਸੁੱਖਾਂ ਵਾਸਤੇ।
ਪਰ ਇਹਦੇ ਅਰਥ ਸਿੱਖ ਕੌਮ ਦੇ ਵਿਦਵਾਨ ਬਾਬਾ ਹਰਦੇਵ ਸਿੰਘ ਜੀ ਲੂਲੋਵਾਲ ਵਾਲੇ ਕਰਦੇ ਹੁੰਦੇ ਸੀ। ਜਦੋਂ ਉਹਨਾਂ ਨੇ ਗੁਰਬਾਣੀ ਦੀ ਕਥਾ ਕਰਨੀ, ਉਹ ਕਹਿੰਦੇ, ਗੁਰਮੁਖ ਪਿਆਰਿਓ, ਇਹਦੇ ਵਿੱਚ ਘੁੰਡੀ ਹੈ, ਇਹਦੇ ਵਿੱਚ ਇੱਕ ਘੁੰਡੀ ਹੈ, ਜਿਹੜੀਆਂ ਵਿਦਵਾਨ ਉਹ ਘੁੰਡੀਆਂ ਖੋਲ੍ਹਦੇ ਨੇ। ਕਹਿੰਦੇ ਭਾਵ ਕੀ ਹੈ, ਯਤਨ ਤੇ ਸਾਰੀ ਦੁਨੀਆ ਸੁੱਖਾਂ ਲਈ ਕਰਦੀ ਹੈ, ਪਰ ਉਹ ਦੁਨੀਆ ਯਤਨ ਕਰਦੀ ਰਹੀ ਸਰੀਰਕ ਸੁੱਖਾਂ ਦੀ, ਸਰੀਰਕ ਸੁੱਖਾਂ ਦੀ। ਕਹਿੰਦੇ ਅਸਲ ਵਿੱਚ ਮਹਾਂਪੁਰਖ ਅਰਥ ਕਰਦੇ ਹੁੰਦੇ, ਕਹਿੰਦੇ ਦੁਖੀ ਹੈ ਬੰਦੇ ਦਾ ਮਨ, ਆਤਮਾ ਕਹਿੰਦੇ ਆ ਜਿਹਨੂੰ ਆਪਾਂ ਰੂਹ ਕਹਿੰਦੇ ਆ। ਅਸਲ ਵਿੱਚ ਤਨ ਨਾਲੋਂ ਵੱਧ ਦੁਖੀ ਮਨੁੱਖ ਦੀ ਆਤਮਾ ਹੈ। ਆਤਮਾ ਦੁਖੀ ਹੈ, ਪਰ ਇਹ ਲੱਗਿਆ ਰਿਹਾ ਸਾਰੀ ਜ਼ਿੰਦਗੀ ਸਰੀਰ ਨੂੰ ਸੁਖੀ ਕਰਨ ਵਾਸਤੇ। ਦੁੱਖ ਕੋ ਕੀਓ ਨਾ ਕੋਈ, ਦੁੱਖ ਲੱਗਿਆ ਸੀ ਇਹਦੀ ਆਤਮਾ ਨੂੰ, ਚਿੰਤਾ ਲੱਗੀ ਸੀ ਆਤਮਾ ਨੂੰ, ਰੂਹ ਨੂੰ, ਪਰ ਉਹਨੂੰ ਸੁਖੀ ਕਰਨ ਦਾ ਕਹਿੰਦੇ ਇਹਨੇ ਦੁੱਖ ਕੋ ਕੀਓ ਨਾ ਕੋਈ। ਉਹ ਦੁੱਖ ਜਿਹੜੀ ਆਤਮਾ ਦੁਖੀ ਸੀ ਉਹਦੇ ਲਈ ਕੋਈ ਯਤਨ ਨਹੀਂ ਕੀਤਾ ਕਿ ਸਾਡੀ ਆਤਮਾ ਰੂਹ ਕਿਵੇਂ ਸੁਖੀ ਹੋਊਗੀ। ਫਿਰ ਉਹ ਬਾਹਰਲੇ ਪਦਾਰਥਾਂ ਨਾਲ ਤੇ ਸੁਖੀ ਨਹੀਂ ਹੋਣੀ, ਉਹ ਬਾਹਰਲੀਆਂ ਲੋੜੀਂਦੀਆਂ ਵਸਤੂਆਂ ਲਿਆ ਕੇ ਤੇ ਸੁਖੀ ਨਹੀਂ ਹੋਣੀ। ਫਿਰ ਉਹ ਸੁਖੀ ਹੋਣੀ ਸੀ ਗੁਰਬਾਣੀ ਦੇ ਅਰਸੇ ਅਨੁਸਾਰ, ਗੁਰੂ ਦੇ ਅਰਸੇ ਅਨੁਸਾਰ, ਸਿੱਖਿਆ ਅਨੁਸਾਰ ਉਹ ਸੁਖੀ ਹੋਣੀ ਸੀ। ਉਹ ਤੇ ਯਤਨ ਕਦੇ ਕੀਤੇ ਹੀ ਨਹੀਂ, ਉਹ ਤੇ ਉਪਰਾਲਾ ਕਦੇ ਕੀਤਾ ਹੀ ਨਹੀਂ। ਉਹ ਉਪਰਾਲਾ ਕਰਨਾ ਸੀ ਸਤ ਸੰਗਤ ਵਿੱਚ ਆਉਣ ਦਾ, ਜੁੜਨ ਦਾ, ਬਹਿਣ ਦਾ, ਉਹ ਕਦੇ ਸ਼ਬਦ ਦਾ ਅਭਿਆਸ ਕਰਨ ਦਾ ਇਹ ਯਤਨ ਕਰਨਾ ਸੀ, ਪਰ ਉਹ ਯਤਨ ਕਦੇ ਕੀਤਾ ਨਹੀਂ, ਤਾਂ ਕਰਕੇ ਇਹਦੀ ਆਤਮਾ ਸੁਖੀ ਨਹੀਂ ਹੋ ਸਕੀ। ਸੁੱਖ ਕੇ ਸੰਸਾਰ ਦੇ ਸੁੱਖਾਂ ਦੀ ਪ੍ਰਾਪਤੀ, ਸੁੱਖਾਂ ਵਾਸਤੇ ਅਨੇਕਾਂ ਯਤਨ ਕਰਦਾ ਹੈ ਮਨੁੱਖ, ਦੁੱਖਾਂ ਵਾਸਤੇ ਯਤਨ ਨਹੀਂ, ਪਰ ਫਿਰ ਵੀ ਰਜ਼ਾ ਅਨੁਸਾਰ ਦੁੱਖ ਵੀ ਆ ਪੈਂਦੇ ਨੇ। ਸੁੱਖ ਵੀ ਉਦੋਂ ਮਿਲਦਾ ਜਦੋਂ ਪਰਮਾਤਮਾ ਦੀ ਰਜ਼ਾ ਵਿੱਚ ਆ ਬਾਹਰਲੇ ਤੌਰ ਤੇ ਵੀ ਗੱਲ ਕਰਦੇ ਹਾਂ, ਜਦੋਂ ਉਹਦੀ ਰਜ਼ਾ ਵਿੱਚ ਆ ਜਾਂਦਾ ਹੈ, ਜਦੋਂ ਸਭ ਕੁਝ ਮਾਲਕ ਨੂੰ ਸਮਰਪਿਤ ਕਰ ਦਿੰਦੇ, ਜ਼ਿੰਦਗੀ ਮਾਲਕ ਨੂੰ ਸਮਰਪਿਤ ਕਰ ਦਿੰਦੇ, ਜ਼ਿੰਦਗੀ ਦੀ ਵਾਗਡੋਰ ਮਾਲਕ ਦੇ ਹੱਥ ਫੜਾ ਦਿੰਦੇ। ਮਾਲਕ ਜੀ ਮੈਨੂੰ ਨਹੀਂ ਪਤਾ, ਜਿਵੇਂ ਤੈਨੂੰ ਚੰਗਾ ਲੱਗਦਾ। ਕਬੀਰ ਕੂਕਰ ਰਾਮ ਕੋ ਮੋਤੀਆ ਮੇਰਾ ਨਾਉ, ਭਗਤ ਕਬੀਰ ਜੀ ਦੀ ਬਾਣੀ ਦਾ ਸ਼ਬਦ ਹੈ। ਗਲੇ ਹਮਾਰੇ ਜੇਵਰੀ ਜੈ ਖਿੰਚੈ ਤਉ ਜਾਉ। ਇੰਨੀ ਗੁਰੂ ਨੂੰ ਸਮਰਪਿਤ ਕਰਨਾ ਤੇ ਬੜਾ ਮੁਸ਼ਕਲ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਕੂਕਰ ਰਾਮ ਕੋ ਮੋਤੀਆ ਮੇਰਾ ਨਾਮ, ਮੈਂ ਤੇ ਕਹਿੰਦੇ ਮਾਲਕ ਦਾ ਕੂਕਰ ਹਾਂ, ਮੇਰੇ ਗਲ ਵਿੱਚ ਪਾਈ ਹੈ ਸੰਗਲੀ, ਉਹ ਸੰਗਲੀ ਮੈਂ ਆਪਣੇ ਮਾਲਕ ਦੇ ਹੱਥ ਫੜਾਤੀ। ਹੁਣ ਮੇਰਾ ਮਾਲਕ ਜਿੱਧਰ ਮਰਜ਼ੀ ਲਿਜਾਵੇ, ਜਿੱਥੇ ਮਰਜ਼ੀ ਬੰਨੇ, ਉਹ ਮੇਰੇ ਮਾਲਕ ਦੀ ਮਰਜ਼ੀ ਹੈ, ਹੁਣ ਮੇਰੀ ਮਰਜ਼ੀ ਨਹੀਂ ਹੈ, ਮੇਰੀ ਮਰਜ਼ੀ ਨਹੀਂ ਹੈ ਹੁਣ। ਗਲੇ ਹਮਾਰੇ ਜੇਵਰੀ ਜੈ ਖਿੰਚੈ ਤੇ ਜਾਉ, ਜਿੱਧਰ ਨੂੰ ਖਿੱਚੇਗਾ, ਜਿੱਧਰ ਲਿਜਾਵੇਗਾ, ਮੈਂ ਉੱਧਰ ਹੀ ਜਾਵਾਂਗਾ। ਭਗਤ ਜੀ ਕਹਿੰਦੇ, ਐ ਮਨੁੱਖ, ਤੂੰ ਆਪਣਾ ਜੀਵਨ ਦੀ ਵਾਗਡੋਰ ਗੁਰੂ ਦੇ ਹੱਥ ਫੜਾ ਦੇ, ਆਪਣੀ ਜ਼ਿੰਦਗੀ ਦੀ ਸੰਗਲੀ। ਫਿਰ ਮਾਲਕ ਤੈਨੂੰ ਮਾੜੇ ਪਾਸੇ ਤੇ ਲੈ ਕੇ ਨਹੀਂ ਜਾਂਦਾ, ਮਾੜੇ ਪਾਸੇ ਤੇ ਤੇਰਾ ਮਨ, ਤੇਰੀ ਮੱਤ ਲੈ ਕੇ ਜਾਂਦੀ ਹੈ, ਗੁਰੂ ਥੋੜ੍ਹੀ ਲੈ ਕੇ ਜਾਵੇਗਾ। ਜਦੋਂ ਗੁਰੂ ਨੂੰ ਸਮਰਪਿਤ ਕਰੇਗਾ, ਗੁਰੂ ਤੈਨੂੰ ਚੰਗੇ ਰਾਹ ਤੇ ਤੋਰੇਗਾ, ਗੁਰੂ ਤੇ ਤੈਨੂੰ ਚੰਗੇ ਪਾਸੇ ਹੀ ਲੈ ਕੇ ਜਾਵੇਗਾ। ਤਾਂ ਕਰਕੇ ਕਹਿੰਦੇ ਆ, ਗੁਰੂ ਨੂੰ ਸਮਰਪਿਤ ਕਰਕੇ ਚੱਲ, ਗੁਰੂ ਨੂੰ ਅਰਪਣ ਕਰਕੇ ਚੱਲ, ਫਿਰ ਤੇਰੀ ਜ਼ਿੰਦਗੀ ਸੱਚੇ ਰਸਤੇ ਤੇ ਚੱਲ ਪੈਣੀ ਹੈ। ਫਿਰ ਸਹੀ ਰਸਤੇ ਤੇ ਤੇਰੀ ਜ਼ਿੰਦਗੀ ਦੀ ਜਿਹੜੀ ਗੱਡੀ ਹੈ ਉਹ ਚੱਲ ਪਵੇਗੀ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਐ ਮੇਰਿਆ ਮਨਾ, ਜੋ ਕੁਝ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ। ਸਾਰਾ ਕੁਝ ਸਾਡੇ ਮੁਤਾਬਕ ਨਹੀਂ ਹੁੰਦਾ, ਸਾਰਾ ਕੁਝ ਸਾਡੇ ਮੁਤਾਬਕ ਨਹੀਂ ਹੁੰਦਾ। ਜੋ ਜੋ ਅਸੀਂ ਚਾਹੁੰਦੇ ਹਾਂ ਉਹ ਸਾਰਾ ਕੁਝ ਨਹੀਂ ਹੁੰਦਾ। ਬੰਦਾ ਤੇ ਬੜਾ ਕੁਝ ਚਾਹੁੰਦਾ, ਫਿਰ ਸਾਰਾ ਕੁਝ ਬੰਦੇ ਅਨੁਸਾਰ ਥੋੜ੍ਹੀ ਹੁੰਦਾ। ਬੰਦੇ ਦੀ ਮਰਜ਼ੀ ਥੋੜ੍ਹੀ ਚੱਲੇਗੀ, ਰੱਬ ਦੀ ਮਰਜ਼ੀ ਚੱਲੂਗੀ। ਬੰਦਾ ਤੇ ਬੜਾ ਸੋਹਲ ਹੋ ਗਿਆ, ਇੱਥੇ ਫਿਰ ਜ਼ਿਆਦਾ ਗਰਮੀ ਪੈਣ ਲੱਗ ਜੇ, ਫਿਰ ਕਹਿੰਦਾ ਛੇਤੀ ਮੀਂਹ ਪੈ ਜਾਵੇ।
ਫੇਰ ਮੈਨੂੰ ਗਰਮੀ, ਮੌਸਮ ਠੰਡਾ ਹੋਵੇ। 4 ਦਿਨ ਲਗਾਤਾਰ ਪੈਣ ਲੱਗ ਗਿਆ, ਹੁਣ ਕਹਿੰਦੇ ਬੰਦ ਹੋ ਜਾਵੇ, ਹੁਣ ਕਹਿੰਦੇ ਝੱਲਿਆ ਨਹੀਂ ਜਾਂਦਾ। ਹਰ ਇੱਕ ਬੰਦਾ ਤੇ ਬੜੀ ਜਲਦੀ ਅੱਕ ਜਾਂਦਾ, ਕਿਉਂਕਿ ਤੇ ਭਗਤ ਫਰੀਦ ਜੀ ਵੀ ਜਦੋਂ ਜੰਗਲਾਂ ਵਿੱਚ ਜਾ ਕੇ ਤਪੱਸਿਆ ਕਰਦੇ ਸੀ, ਕਹਿੰਦੇ ਸ਼ਕਤੀ ਆ ਗਈ ਹੁਣ ਮੇਰੇ ਕੋਲ, ਇੰਨਾ ਸਮਾਂ ਹੋ ਗਿਆ ਜੰਗਲ ਵਿੱਚ ਜਾ ਕੇ ਬੰਦਗੀ ਕਰਦਿਆਂ, ਰੱਬ ਦੀ ਅਰਾਧਨਾ ਕਰਦਿਆਂ। ਜੰਗਲ ਦੀਆਂ ਚਿੜੀਆਂ ਰੌਲਾ ਪਾਉਂਦੀਆਂ ਸੀ, ਸ਼ੋਰ ਪਾਉਂਦੀਆਂ ਸੀ। ਉਹ ਚਿੜੀਓ ਤੁਸੀਂ ਮਰ ਕਿਉਂ ਨਾ ਜਾਓ, ਇੰਨਾ ਰੌਲਾ ਪਾਇਆ, ਮੈਨੂੰ ਰੱਬ ਦੀ ਯਾਦ ਵਿੱਚ ਬਹਿਣ ਨਹੀਂ ਦਿੰਦੀਆਂ। ਇਤਿਹਾਸ ਵਿੱਚ ਲਿਖਿਆ ਭਗਤ ਮਾਲਾ ਦੇ ਵਿੱਚ, ਕਹਿੰਦੇ ਚਿੜੀਆਂ ਮਰ ਗਈਆਂ। ਫੇਰ ਭਗਤ ਜੀ ਉੱਠੇ, ਇਹ ਤੇ ਕਹਿੰਦੇ ਬੜਾ ਗਲਤ ਹੋ ਗਿਆ, ਪਾਪ ਹੋ ਗਿਆ ਆਪਣੇ ਤੇ। ਕਹਿੰਦੇ ਚਿੜੀਓ ਜਿਉਂ ਤੁਸੀਂ ਜਿਉਂ, ਮੈਥੋਂ ਤੇ ਗਲਤ ਹੋ ਗਿਆ। ਉਹ ਚਿੜੀਆਂ ਜੀਵਤ ਹੋ ਗਈਆਂ। ਇਹ ਕਰਕੇ ਥੋੜ੍ਹਾ ਜਿਹਾ ਅੱਗੇ ਗਿਆ, ਲੰਘਦਾ ਲੰਘਦਾ ਆਪਣੇ ਪਿੰਡ ਵੱਲ ਆ ਰਿਹਾ ਸੀ। ਰਸਤੇ ਦੇ ਵਿੱਚ ਇੱਕ ਬੀਬੀ ਪਤੀਵਰਤਾ ਇਸਤਰੀ ਖੂਹ ਦੇ ਉੱਤੋਂ ਘੜਾ ਭਰ ਰਹੀ ਸੀ, ਜਲ ਲੈ ਰਹੀ ਸੀ। ਇੱਕ ਜਲ ਭਰ ਰਹੀ ਹੈ, ਉਸ ਤੋਂ ਬਾਅਦ ਅਗਲੀ ਬੀਬੀ ਦੀ ਵਾਰੀ ਆਈ। ਇੱਧਰ ਭਗਤ ਜੀ ਕਹਿੰਦੇ ਪਿਆਸ ਲੱਗੀ ਹੈ, ਜਲ ਛਕਣਾ ਹੈ, ਜਲ ਛਕਣਾ। ਗਏ, ਐ ਬੀਬੀ ਜਲ ਛਕਾਓ। ਪਰ ਉਹ ਆਪਣੇ ਮੌਜ ਵਿੱਚ ਜਲ ਭਰੀ ਜਾਂਦੀ ਹੈ ਘੜੇ ਵਿੱਚ। ਇੱਕ ਵਾਰ ਕਿਹਾ, ਦੋ ਵਾਰ ਕਿਹਾ, ਧਿਆਨ ਨਹੀਂ ਦਿੱਤਾ। ਕਹਿਣ ਲੱਗੀ, ਖੜ ਜਾ ਫਕੀਰਾ, ਮੈਂ ਤੇਰੇ ਨਾਲ ਦੀ ਨਹੀਂ, ਥੋੜਾ ਸਮਾਂ ਕਰਕੇ ਭਗਤੀ ਰੱਬ ਨੂੰ ਮਖੌਲਾਂ ਕਰਦਾ ਤੂੰ ਤੇ ਰੱਬ ਦਾ ਹੀ ਸ਼ਰੀਕ ਬਣ ਜਾਂਦਾ ਹੈ। ਕਦੇ ਜੰਗਲ ਦੇ ਜਾਨਵਰਾਂ ਨੂੰ ਕਹਿਣਾ ਜਿਉਂ ਜੋ, ਕਦੇ ਕਹਿਣਾ ਮਰ ਜਾਓ, ਐਦਾਂ ਨਹੀਂ ਹੁੰਦਾ। ਉਸੇ ਵੇਲੇ ਭਗਤ ਜੀ ਕਹਿੰਦੇ ਇਹਨੂੰ ਕੀ ਪਤਾ ਲੱਗ ਗਿਆ, ਇਹਨੂੰ ਕੀ ਪਤਾ ਲੱਗ ਗਿਆ ਮੈਂ ਜੰਗਲ ਵਿੱਚ ਚਿੜੀਆਂ ਮੇਰੇ ਕਹਿਣ ਤੇ ਮਰ ਗਈਆਂ, ਮੇਰੇ ਕਹਿਣ ਤੇ ਜਿਉਂ ਗਈਆਂ। ਫੇਰ ਕਹਿੰਦਾ ਜਲ ਤੇ ਬਾਅਦ ਵਿੱਚ ਛਕਾਂਗਾ, ਪਹਿਲਾਂ ਇਹ ਦੱਸ ਤੈਨੂੰ ਕਿਵੇਂ ਪਤਾ ਲੱਗਿਆ? ਮੈਂ ਤੇ ਇੰਨੇ ਸਾਲ ਹੋ ਗਏ ਜੰਗਲ ਵਿੱਚ ਗਏ ਨੂੰ, ਇੰਨਾ ਸਮਾਂ ਤਪੱਸਿਆ ਕਰਦੇ ਨੂੰ, ਤੈਨੇ ਇੰਨੀ ਗੱਲ ਬੁੱਝਣ ਦੀ ਸ਼ਕਤੀ ਤੇਰੇ ਕੋਲ ਕਿੱਥੋਂ ਆ ਗਈ, ਤਾਕਤ ਕਿੱਥੋਂ ਆ ਗਈ?
ਫਕੀਰਾ, ਮੈਂ ਕੋਈ ਜ਼ਿਆਦਾ ਤਪੱਸਿਆ ਨਹੀਂ ਕੀਤੀ, ਮੈਂ ਕੋਈ ਕਿਸੇ ਜੰਗਲਾਂ ਵਿੱਚ ਜਾ ਕੇ ਨਹੀਂ ਬੈਠੀ। ਕਹਿੰਦੇ ਫਿਰ ਰੱਬ ਨੂੰ ਕਿਵੇਂ ਖੁਸ਼ ਕਰ ਲਿਆ, ਰੱਬ ਨੂੰ ਕਿਵੇਂ ਪਾ ਲਿਆ? ਕਹਿੰਦੀ ਮੇਰੇ ਘਰਦਿਆਂ ਨੇ ਜਿਹਦੇ ਲੜ ਮੈਨੂੰ ਲਾਇਆ, ਮੈਂ ਤੇ ਉਸੇ ਨੂੰ ਆਪਣਾ ਰੱਬ ਜਾਣ ਕੇ ਉਹਦੀ ਸੇਵਾ ਕਰਦੀ ਹਾਂ। ਮੈਂ ਤੇ ਪਤੀਵਰਤਾ ਇਸਤਰੀ ਹਾਂ, ਮੈਂ ਪਤੀਵਰਤਾ ਫਰਜ਼ ਨਿਭਾਉਣ ਦੇ ਕਰਕੇ ਹੀ ਮੈਨੂੰ ਇੰਨਾ ਕੁ ਰੱਬ ਕੋਲੋਂ ਬਖਸ਼ਿਸ਼ ਮਿਲੀ ਹੈ। ਇੰਨਾ ਕੁ ਮੈਂ ਮਾਲਕ ਦੇ ਹੁਕਮ ਦੇ ਵਿੱਚ ਆਈ ਹਾਂ, ਮੈਂ ਉਹਨਾਂ ਦਾ ਸਤਿਕਾਰ ਕਰਦੀ ਹਾਂ, ਜਿਵੇਂ ਕਹਿੰਦੇ ਨੇ ਮੈਂ ਸੱਤ ਵਚਨ ਕੇ ਮੰਨਦੀ ਹਾਂ। ਹੈਰਾਨ ਹੋ ਗਈ ਸੀ ਭਗਤ ਜੀ, ਕਹਿੰਦੇ ਇੰਨੇ ਵੀ ਕੋਈ ਆ ਸੰਸਾਰ ਵਿੱਚ ਰਹਿਣ ਵਾਲੇ ਐਦਾਂ ਦੇ ਵੀ ਹੈਗੇ ਨੇਗੇ? ਕਹਿੰਦੇ ਹਾਂ, ਜੇ ਤੂੰ ਫਕੀਰਾ ਰੱਬ ਦਾ ਬਣਿਆ, ਰੱਬ ਦੇ ਹੁਕਮ ਵਿੱਚ ਰਹਿ, ਰੱਬ ਦੀ ਰਜ਼ਾ ਵਿੱਚ ਰਹਿ, 4 ਦਿਨ ਬੰਦਗੀ ਕਰਕੇ ਰੱਬ ਨੂੰ ਮਖੌਲਾ ਨਾ ਕਰ, ਰੱਬ ਨਾਲ ਟਿੱਚਰਾਂ ਨਾ ਕਰ। ਰੱਬ ਜੋ ਕਰਦਾ ਚੰਗਾ ਕਰਦਾ, ਪਰ ਸਾਨੂੰ ਨਹੀਂ ਲੱਗਦਾ। ਬੰਦਾ ਕਹਿੰਦਾ ਮੇਰੀ ਮਰਜ਼ੀ ਨਾਲ ਹੋਵੇ, ਜਿਹੜਾ ਮੈਨੂੰ ਚੰਗਾ ਲੱਗਦਾ ਰੱਬ ਉਹ ਕਰੇ। ਬਾਕੀ ਕਿੰਨੀ ਕਾਇਨਾਤ ਆ ਭਾਈ, ਕਿੰਨੀ ਦੁਨੀਆ। ਸਾਨੂੰ ਤੇ ਆਪਣੇ ਪਰਿਵਾਰ ਦੀ, ਆਪਣੇ ਰਿਸ਼ਤੇਦਾਰਾਂ ਦੀ, ਸਾਕ ਸੰਬੰਧੀਆਂ ਦੀ ਫਿਕਰ ਹੈ, ਪਰ ਉਹ ਸਾਰੀ ਦੁਨੀਆ ਨੂੰ ਚਲਾਉਣ ਵਾਲਾ, ਉਹ ਸਾਰੀ ਦੁਨੀਆ ਦਾ ਪਾਲਣਹਾਰ ਹੈ। ਨਾਲੇ ਹਰ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਸਾਰੀ ਦੁਨੀਆ ਨੂੰ ਪਾਲਣਹਾਰ ਹੈ, ਉਹਨੂੰ ਸਾਰੀ ਸ੍ਰਿਸ਼ਟੀ ਦੀ ਸੋਚ ਹੈ। ਸਾਨੂੰ ਤੇ ਆਪਣੇ ਆਪ ਦੀ, ਆਪਣੇ ਪਰਿਵਾਰ ਦੀ, ਆਪਣੇ ਸਾਕ ਸੰਬੰਧੀਆਂ ਦੀ ਹੋਵੇਗੀ, ਪਰ ਉਹ ਮਾਲਕ ਜੀ ਨੂੰ ਸਾਰੀ ਦੁਨੀਆ ਦੀ ਸੋਚ ਹੈ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਨਾਨਕ ਆਖਦਾ, ਹੇ ਮੇਰੇ ਮਨ, ਜੋ ਕੁਝ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ। ਤੇਰੀ ਮਰਜ਼ੀ ਆ, ਤੇਰੀਆਂ ਸਿਆਣਪਾਂ ਨਹੀਂ। ਹਾਂ, ਕੋਈ ਰੱਬ ਦਾ ਪਿਆਰਾ ਇੰਨਾ ਜ਼ਿਆਦਾ ਉਹਦੇ ਨੇੜੇ ਹੋ ਗਿਆ ਪਰਮਾਤਮਾ ਦੇ, ਉਹਦੇ ਨਾਮ ਨਾਲ ਜੁੜ ਕੇ, ਪਰ ਉਹ ਇੱਦਾਂ ਦੇ ਰੱਬ ਦੇ ਸ਼ਰੀਕ ਨਹੀਂ ਬਣਦੇ, ਉਹ ਰੱਬ ਨਾਲ ਮੱਥਾ ਨਹੀਂ ਲਾਉਂਦੇ, ਉਹ ਰੱਬ ਦੀ ਕੁਦਰਤ ਦੇ ਵਿੱਚ ਉਹ ਆਪਣਾ ਸ਼ਰੀਕ ਨਹੀਂ ਬਣਦੇ ਜਿਹੜੇ ਰੱਬ ਨੇੜੇ ਹੋ ਜਾਂਦੇ।
ਉਹ ਜਲਦੀ ਜਲਦੀ ਏਦਾਂ ਰੱਬ ਦੇ ਸ਼ਰੀਕ ਨਹੀਂ ਬਣਦੇ। ਪਰ ਹਾਂ, ਕਿਤੇ ਕਿਸੇ ਦਾ ਕੋਈ ਦੁੱਖ ਕੱਟਣਾ, ਕਿਸੇ ਦਾ ਭਲਾ ਕਰਨਾ, ਭਲੇ ਦੀ ਅਰਦਾਸ ਕਰ ਦਿੰਦੇ ਨੇ, ਪਰ ਉਹ ਕੁਦਰਤ ਨਾਲ, ਕਰਤੇ ਨਾਲ ਮੱਥਾ ਨਹੀਂ ਲਾਉਂਦੇ। ਇਹ ਰੱਬ ਦੇ ਪਿਆਰਿਆਂ ਦੀ ਅਵਸਥਾ ਹੁੰਦੀ ਹੈ, ਕਿਉਂਕਿ ਉਹ ਪਹੁੰਚੇ ਹੋਏ ਰੱਬ ਦੇ ਪਿਆਰੇ ਬ੍ਰਹਮ ਗਿਆਨੀ ਸਤਿਪੁਰਸ਼ ਹੁੰਦੇ ਨੇ। ਤਾਂ ਕਰਕੇ ਆਓ, ਗੁਰਬਾਣੀ ਅਗਾਧ ਬੋਧ ਹੈ ਭਾਈ। ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਭੁੱਲਾਂ ਗਲਤੀਆਂ ਹੋਣੀਆਂ ਸੁਭਾਵਿਕ, ਸਤਿਗੁਰੂ ਜੀ ਕਿਰਪਾ ਕਰਨ, ਸੰਗਤ ਤੇ ਗੁਰੂ ਬਖਸ਼ਣਹਾਰੋਂ, ਸਤਿਗੁਰੂ ਜੀ ਸਭ ਦਾ ਭਲਾ ਕਰਨ, ਨਗਰ ਖੇੜੇ ਘਰ ਪਰਿਵਾਰਾਂ ਨੂੰ।